ਐਂਕਰ:-ਪੁਲਸ ਜਿਲਾ ਅੰਮ੍ਰਿਤਸਰ ਦਿਹਾਤੀ ਦੇ ਅੰਤਰਗਤ ਆਉਂਦੇ ਥਾਣਾ ਜੰਡਿਆਲਾ ਗੁਰੂ ਦੀ ਪੁਲਿਸ ਵੱਲੋਂ ਸੱਤ ਸੌ ਪੰਜਾਹ ਪੇਟੀ ਅੰਗਰੇਜ਼ੀ ਸ਼ਰਾਬ ਫੜੀ। ਇਸ ਬਾਰੇ ਜਾਣਕਾਰੀ ਦਿੰਦਿਆਂ ਐਸਐਚਓ ਇੰਸਪੈਕਟਰ ਮੁਖਤਿਆਰ ਸਿੰਘ ਨੇ ਦੱਸਿਆ ਕਿ ਪੁਲਿਸ ਚੌਂਕੀ ਨਵਾਂ ਪਿੰਡ ਦੇ ਨਾਕੇ ਦੌਰਾਨ ਚੈਕਿੰਗ ਸਮੇਂ ਇੱਕ ਟਰੱਕ ਬੰਦ ਕੰਟੇਨਰ ਦੀ ਚੈਕਿੰਗ ਦੌਰਾਨ ਉਸ ਵਿੱਚੋਂ ਵੱਖ-ਵੱਖ ਮਾਰਕਿਆਂ ਦੀ ਸੱਤ ਸੌ ਪੰਜਾਹ ਪੇਟੀ ਅੰਗਰੇਜ਼ੀ ਸ਼ਰਾਬ ਫੜੀ। ਉਹਨਾਂ ਦੱਸਿਆ ਕਿ ਇਹ ਸ਼ਰਾਬ ਰਾਜਸਥਾਨ, ਹਰਿਆਣਾ, ਪੰਜਾਬ ਸਮੇਤ ਹੋਰ ਕਈ ਰਾਜਾਂ ਵਿੱਚ ਨਾਜਾਇਜ਼ ਤੌਰ ਸਪਲਾਈ ਵਾਸਤੇ ਲਿਆਂਦੀ ਜਾ ਰਹੀ ਸੀ।
ਜਿਹੜੀ ਅਹ, ਸ਼ਰਾਬ ਰਾਤੀ ਫੜੀ ਗਈ ਹੈ, ਕੀ ਕਿੰਨਾ ਜਿਹੜਾ ਉਹਦੇ ਵਿੱਚ ਤੇ ਕਿ- ਕਿੱਥੇ ਲਿਖੇ ਜਾ ਰਹੇ ਸੀ?
ਰਣਜੀਤ ਸਿੰਘ ਲਾਡੀ, ਜੰਡਿਆਲਾ ਗੁਰੂ।
ਇਹਦੇ ਵਿੱਚ ਇਹ ਹੈ ਜੀ, ਅ, ਪੰਜਾਬ ਸਰਕਾਰ ਦੁਆਰਾ ਜਿਹੜਾ ਸਾਡਾ ਕੈਸ਼ ਆਪਰੇਸ਼ਨ ਅ, ਨਸ਼ਿਆਂ ਵਿਰੁੱਧ ਚੱਲਦੀ ਮੁਹਿੰਮ, ਕੱਲ੍ਹ ਵੀ ਅ, ਜੰਡਿਆਲਾ ਸ਼ਹਿਰ ਦੇ ਵਿੱਚ ਸਰਚ ਆਪਰੇਸ਼ਨ ਚੱਲੇ ਸੀ ਤੇ ਕਾਫੀ ਵੱਡੀ ਅ, ਮਾਤਰਾ 'ਚ ਬਰਾਮਦਗੀਆਂ ਹੋਈਆਂ ਤੇ ਦੋਸ਼ੀ ਫੜੇ। ਉਸੇ ਹੀ ਲੜੀ ਦੇ ਵਿੱਚ ਸਾਡੇ ਚੌਂਕੀ ਇੰਚਾਰਜ ਰਛਪਾਲ ਸਿੰਘ ਅ, ਨਵਾਂ ਪਿੰਡ, ਇਹਨਾਂ ਨੂੰ ਵੀ ਨਾਕਾ ਲਾਇਆ ਸੀ ਤੇ ਇੱਕ ਕੈਂਟਰ ਇਹਨਾਂ ਨੂੰ ਅ, ਆਉਂਦਾ ਦਿਖਾਈ ਦਿੱਤਾ। ਸ਼ੱਕੀ ਤੌਰ ਤੇ ਇਹਨਾਂ ਡੱਕਿਆ ਨੂੰ ਤੇ ਉਹਦਾ ਜਿਹੜਾ ਡਰਾਈਵਰ ਆ ਉਤਰ ਕੇ ਭੱਜ ਗਿਆ, ਭੱਜਣ ਲੱਗਾ। ਕਾਬੂ ਕੀਤਾ, ਪੁੱਛਿਆ। ਪਹਿਲਾਂ ਤਾਂ ਇਸ ਚੀਜ਼ ਨੂੰ ਮੰਨਿਆ ਨਹੀਂ, ਥੋੜਾ ਸਖਤੀ ਨਾਲ ਪੁੱਛਿਆ ਤਾਂ ਫਿਰ ਇਹਨਾਂ ਨੂੰ ਦੱਸਿਆ ਵੀ ਇਹਦੇ 'ਚ ਸ਼ਰਾਬ ਆ ਜੀ। ਜਦੋਂ ਇਹਨਾਂ ਚੈੱਕ ਕੀਤਾ ਤਾਂ ਕਰੀਬ ਅੰਗਰੇਜ਼ੀ ਵਿਸਕੀ ਜਿਹੜੀ ਆ ਸਾਢੇ ਕੁ ਸੱਤ ਸੌ ਦੇ ਕਰੀਬ ਪੇਟੀ ਸੀ ਤੇ ਇੱਕ ਪੇਟੀ ਦੇ ਵਿੱਚ ਪਊਗੇ ਸੀਗੇ ਅਠਤਾਲੀ ਅਠਤਾਲੀ, ਕਾਫੀ ਵੱਡੀ ਤਾਦਾਦ ਦੇ ਵਿੱਚ ਇਹਨੂੰ ਗਿਣਿਆ ਜਾਊਗਾ ਜੀ। ਉਹ ਫਿਰ ਇਹਨਾਂ ਨੇ ਉਹਨੂੰ ਚੈੱਕ ਕਰਕੇ ਤੇ ਐਫ ਆਈ ਆਰ ਦਰਜ ਕੀਤੀ ਹੈ।
ਕਿਹੜੇ ਬ੍ਰਾਂਡ ਦੀ ਸ਼ਰਾਬ ਹੈ ਜੀ?
ਇਹ ਅ, ਤਿੰਨ ਤਰ੍ਹਾਂ ਦੇ ਅਲੱਗ-ਅਲੱਗ ਬ੍ਰਾਂਡ ਨੇ ਜੀ ਤੇ ਤਿੰਨ ਤਰ੍ਹਾਂ ਦੇ, ਔਰ ਉਹਦੀ ਪੁੱਛਗਿੱਛ ਦੱਸਣ ਮੁਤਾਬਕ ਵੀ ਇਹ ਜ਼ਿਆਦਾ ਬਿਹਾਰ ਤੇ ਅਦਰ ਸਟੇਟਾਂ 'ਚ ਮੋਹਾਲੀ ਤੋਂ ਲੈ ਕੇ ਜਾਂਦਾ ਸੀ। ਕੋਈ ਮੋਹਾਲੀ ਕੋਈ ਗੋਡਾਊਨ ਆ ਇਹਨਾਂ ਦਾ ਵੱਡਾ ਜੀ।
ਇਹ ਬਿੱਲ ਦੇ ਉੱਪਰ ਸ਼ਰਾਬ ਲੈ ਕੇ ਜਾਂਦੇ ਸੀ ਜਾਂ ਫਿਰ ਬਿਨਾਂ ਬਿੱਲ ਤੋਂ ਹੀ ਸ਼ਰਾਬ?
ਨਹੀਂ, ਬਿੱਲ ਜਦੋਂ ਅ, ਪੁੱਛਗਿੱਛ ਕੀਤੀ ਤੇ ਬਿੱਲ ਮੁਤਾਬਕ ਦੱਸਿਆ ਵੀ ਜਦੋਂ ਵੀ ਅਸੀਂ ਲੈ ਕੇ ਜਾਂਦੇ ਹਾਂ ਤਾਂ ਅਸੀਂ ਡਰਾਈ ਫਰੂਟ ਦਾ ਬਿੱਲ ਲੈ ਕੇ ਜਾਂਦੇ ਹਾਂ। ਇਹ ਕੰਟੇਨਰ ਟਾਈਪ ਹੈ, ਇੱਕ ਕੰਟੇਨਰ ਟਾਈਪ ਬੰਦ ਵਾ ਇਹ ਕੈਂਟਰ ਤੇ ਡਰਾਈ ਫਰੂਟ ਦਾ ਬਿੱਲ ਦੱਸ ਰਿਹਾ ਸੀਗਾ, ਬਟ ਬਿੱਲ ਕੋਈ ਬਿਨਾਂ ਬਿੱਲ ਤੋਂ ਹੀ ਸ਼ਰਾਬ ਜਾ ਰਹੀ ਜੀ, ਇਲੀਗਲ ਸ਼ਰਾਬ ਦੀ ਹੋ ਰਹੀ ਹੈ।
ਇਹ ਕਿੱਥੋਂ ਬਰਾਮਦਗੀ ਕੀਤੀ ਗਈ?
ਇਹ ਨਵਾਂ ਪਿੰਡ ਦੇ ਨਾਲ ਹੀ ਹੈ ਜੀ, ਉੱਥੇ ਨਾਕਾਬੰਦੀ ਹਾਈਵੇ ਤੇ, ਉੱਥੇ ਇਹਨਾਂ ਨੇ ਬਰਾਮਦ ਕੀਤੀ।
ਇਹ ਜਿਹੜੀ ਪੈਕਿੰਗ ਹੁੰਦੀ ਹੈ, ਕਿੱਥੇ ਹੁੰਦੀ ਹੈ ਪਤਾ?
ਔਰ ਇਹਦੇ ਬੰਦੇ ਦੇ ਦੱਸਣ ਮੁਤਾਬਕ ਇਹ ਹੈ ਵੀ ਮੈਂ ਵੀ ਅੱਗੇ ਨਹੀਂ ਗਿਆ ਗੋਡਾਊਨ, ਮੈਨੂੰ ਉੱਥੇ ਗੱਡੀ ਦੀ ਸਪਲਾਈ ਹੁੰਦੀ ਤੇ ਮੈਂ ਅੱਗੇ ਲੈ ਕੇ ਜਾਂਦਾ ਅਦਰ ਸਟੇਟਾਂ 'ਚ। ਤੇ ਉਹ ਅਸੀਂ ਅ, ਤਕਰੀਬਨ ਆਇਡੈਂਟੀਫਾਈ ਕਰ ਲਿਆ ਜੀ ਮੋਹਾਲੀ ਵਾਲਾ ਗੋਡਾਊਨ ਵੀ, ਪਲੱਸ ਜਿਹੜਾ ਗੱਡੀ ਦੇ ਮਾਲਕ ਨੇ ਅ, ਜਿਹੜੇ ਅ, ਅ, ਰੋਹਤਕ ਪਾਣੀਪਤ ਤੋਂ, ਉਹ ਵੀ ਤਕਰੀਬਨ ਆਇਡੈਂਟੀਫਾਈ ਕਰ ਲਿਆ ਜੀ। ਉਹਨਾਂ ਨੂੰ ਇਸ ਮੁਕੱਦਮੇ 'ਚ ਨੋਮੀਨੇਟ ਕਰਕੇ ਜਲਦ ਫੜ ਕੇ ਲੈ ਕੇ ਆਵਾਂਗੇ।
ਕਿੰਨੀ ਦੇਰ ਤੋਂ ਇਹ ਕੰਮ ਕਰ ਰਿਹਾ ਸੀ?
ਹੱਲੇ ਇਹਨੇ ਤੇ ਇਹਦੇ ਦੱਸਣ ਮੁਤਾਬਕ ਬਹੁਤ ਥੋੜੇ ਟਾਈਮ ਤੋਂ ਇਹ ਕੰਮ ਕਰ ਰਿਹਾ ਹੈਗਾ ਤੇ ਉਹ ਜਿਹੜੀਆਂ ਪਿੱਛੇ ਅਹ, ਵੱਡੇ ਗੋਡਾਊਨ ਨੇ, ਏਜੰਸੀਆਂ ਨੇ, ਉਹਨਾਂ ਨੂੰ ਜਦੋਂ ਗ੍ਰਿਫਤਾਰ ਕਰਾਂਗੇ ਤਾਂ ਫਿਰ ਇਹਨਾਂ ਦਾ ਵੱਡਾ ਖੁਲਾਸਾ ਹੋਏਗਾ ਜੀ।
ਇੱਧਰ ਵੀ ਜਿਹੜਾ ਪੰਜਾਬ ਜਿਹੜੀ ਲੈ ਕੇ ਆਏ ਸੀ, ਜਿਵੇਂ ਤੁਸੀਂ ਦੱਸਿਆ ਕਿ ਯੂਪੀ, ਬਿਹਾਰ ਦੇ ਵਿੱਚ ਸਪਲਾਈ ਕਰਦੇ ਸੀ, ਜਿਵੇਂ ਅਹ, ਬੀ- ਬੀਤੀ ਰਾਤ ਜਿਵੇਂ ਫੜਿਆ ਗਿਆ, ਤੇ ਕੀ ਅੰਮ੍ਰਿਤਸਰ ਦੇ ਵਿੱਚ ਵੀ ਇਹਨਾਂ ਨੇ ਸਪਲਾਈ ਕਰਨੀ ਸੀ?
ਚਾਂਸ ਤੇ ਇਹੀ ਹੈ ਜੀ, ਬਾਕੀ ਹੁਣ ਰਿਮਾਂਡ ਲੈ ਕੇ ਆਉਣੇ ਆ, ਅਗਲੀ ਪੁੱਛਗਿੱਛ, ਮੁੱਢਲੀ ਪੁੱਛਗਿੱਛ ਤੇ ਇੱਥੋਂ ਤੱਕ ਗੱਲ ਆਈ ਜਿੰਨੀ ਮੈਂ ਦੱਸੀ ਆ, ਤੇ ਰਿਮਾਂਡ ਦੇ ਦੌਰਾਨ ਸਾਰਾ ਅਹ, ਖੁਲਾਸੇ ਕਰਾਂਗੇ।
ਇਹ ਦੱਸ ਇਹ ਇਹ ਪਤਾ ਲੱਗਿਆ ਕਿ ਜਿਹੜੀ ਅੰਮ੍ਰਿਤਸਰ ਇਹ ਮੰਗਵਾਈ ਗਈ ਆ, ਕਿ ਉਹਦੇ ਬਾਰੇ ਕੁਝ ਪਤਾ ਚੱਲ ਪਾਇਆ ਕਿ ਕਿੰਨਾਂ ਨੇ ਮੰਗਵਾਈ ਸੀ ਤੇ ਕੀ ਅਹ, ਕਿੰਨਾਂ ਨੂੰ ਜਾ ਕੇ ਇਹਨਾਂ ਨੇ ਸਪਲਾਈ ਕਰਨੀ?
ਨਹੀਂ, ਉਹ ਤਾਂ ਇੱਕ ਡਰਾਈਵਰ ਟਾਈਪ ਬੰਦਾ ਹੈ। ਇਹ ਉਹਨਾਂ ਦੀਆਂ ਏਜੰਸੀਆਂ ਤੋਂ, ਉਹਨਾਂ ਦੇ ਗਡਾਊਨ ਤੋਂ, ਉਹਨਾਂ ਦੇ ਮਾਲਕਾਂ ਤੋਂ ਪਤਾ ਲੱਗੇਗਾ ਜੀ। ਉਹ ਅਸੀਂ ਉਹਨਾਂ ਨੂੰ ਨੋਮੀਨੇਟ ਕਰਕੇ ਜਲਦ ਗ੍ਰਿਫਤਾਰ ਕਰਕੇ ਬੰਦ ਕਰਾਂਗੇ ਹਵਾਲਾਤ 'ਚ।
ਇਹਨਾਂ ਨੇ ਅਨਲੋਡ ਕਿੱਥੇ ਕਰਨੀ ਸੀ?
ਅਨਲੋਡ ਅਲੱਗ-ਅਲੱਗ ਜਗ੍ਹਾ ਤੇ, ਹਲੇ ਇਹਦੇ ਦੱਸਣ ਮੁਤਾਬਕ ਲੈ ਕੇ ਟਰੈਵਲ ਹੀ ਕਰ ਰਿਹਾ ਸੀਗਾ, ਤੇ ਜਿੱਥੇ ਵੀ ਅਨਲੋਡ ਕਰਨਾ ਸੀਗਾ, ਕੌਣ ਇਹਨਾਂ ਨੂੰ ਮੰਗਵਾਇਆ, ਜੇ ਅੰਮ੍ਰਿਤਸਰ ਏਰੀਏ ਦੇ ਵਿੱਚ ਆ ਤੇ ਅਸੀਂ ਉਹਨੂੰ ਵੀ ਨਹੀਂ ਬਖਸ਼ਾਂਗੇ।
ਹੁਣ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ?
ਸਾਡੇ ਇੱਥੇ ਮੁਕੱਦਮਾ ਦਰਜ ਕਰ ਦਿੱਤਾ, ਇਹਨੂੰ ਪੁਲਿਸ ਰਿਮਾਂਡ ਲਿਆ ਜਾ ਰਿਹਾ। ਬਰੀਕੀ ਨਾਲ ਪੁੱਛਗਿੱਛ ਕਰਾਂਗੇ। ਜਿਹੜੇ ਜਿਹੜੇ ਇਸ ਚੀਜ਼ ਦੇ, ਇਸ ਗੋਰਖ ਧੰਦੇ ਦੇ ਵਿੱਚ ਇਲੀਗਲ ਸ਼ਰਾਬ ਇੱਧਰ ਉੱਧਰ ਐਕਸਪੋਰਟ ਕਰਨ 'ਚ ਸ਼ਾਮਲ ਹੋਣਗੇ, ਕੋਈ ਛੱਡਿਆ ਨਹੀਂ ਜਾਊਗਾ।